ਲਓ ਜੀ। ਚੱਲ। ਲਓ ਜੀ। ਤੋਰਾ ਤਾਰਾ ਕਰਮਾਂ ਵਾਲੀ ਦਾ ਬਹੁਤ ਸੋਹਣਾ। ਲਓ ਜੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਪੱਖੋਕੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਟੌਪ ਕੁਆਲਿਟੀ ਦੀਆਂ ਦੋ ਕੱਟੀਆਂ। ਵੱਧ ਜਾਣਕਾਰੀ ਲੈਂਦੇ ਆਪਾਂ ਬਾਈ ਜੀ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਨਾਮ ਪ੍ਰਵੀਨ ਸਿੰਘ।
ਪਿੰਡ?
ਪਿੰਡ ਪੱਖੋ ਜੀ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ। ਕੱਟੀ ਦੀ ਜਾਣਕਾਰੀ ਦਿਓ ਪਹਿਲੀ ਦੀ ਆਪਣੀ।
ਹਾਂਜੀ, ਸਵਾ ਕੁ ਸਾਲ ਦੀ ਹੈ ਬਈ ਕੱਟੀ।
ਠੀਕ ਆ। ਥਣ ਚਾਰ ਹੀ ਵੀਰੇ?
ਹਾਂ, ਥਣ ਪੂਰਾ ਟੌਪ ਦਾ ਲੱਗਿਆ ਬਈ।
ਲਓ ਜੀ, ਥਣ ਚੈੱਕ ਕਰ ਸਕਦੇ, ਚਾਰ ਥਣ ਭਰਾ, ਕੋਈ ਫੋਟ ਨਹੀਂ, ਕੋਈ ਸਾਨ ਨਹੀਂ। ਠੀਕ ਹੈ ਜੀ। ਹਾਂਜੀ, ਤੋਰ ਦੋ। ਲੋ ਭਰਾ, ਫੇਸ ਬਿਊਟੀ ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਤੋਰਾ ਦਿਖਾਉਣੇ, ਬਾਹਰ ਹੀ ਲੈ ਚਲੋ ਭਰਾ।
ਆ ਜਾ।
ਲਓ ਜੀ, ਸਿੰਗੀ ਸੁੰਗੀ ਬਹੁਤ ਸੋਹਣੀ ਹੈ ਕਰਮਾਂ ਵਾਲੀ ਦੀ। ਲਓ ਜੀ, ਚੱਲ। ਲਓ ਜੀ, ਤੋਰਾ ਤਾਰਾ ਕਰਮਾਂ ਵਾਲੀ ਦਾ ਬਹੁਤ ਸੋਹਣਾ। ਲਓ ਜੀ, ਲਿਓ ਜੀ। ਲਓ ਭਰਾ, ਫੇਸ ਬਿਊਟੀ ਚੈੱਕ ਕਰ ਸਕਦੇ ਹੋ। ਲੈ ਚੱਲ ਭਰਾ, ਆ ਜਾ ਅੰਦਰ ਲਿਆ। ਲਓ ਜੀ, ਥਣ ਤੁਹਾਨੂੰ ਮੋਟਾ ਲੱਗਿਆ, ਸੋਹਣਾ ਲੱਗਿਆ ਕਰਮਾਂ ਵਾਲੀ ਦੇ। ਠੀਕ ਹੈ ਜੀ। ਪਿੰਡ ਪੱਖੋਕੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਠੀਕ ਹੈ ਜੀ। ਪਿੱਠ ਪੂੜਾ ਕੁਆਲਿਟੀ ਦੇਖ ਰਹੀ ਹੈ ਤੁਹਾਨੂੰ। ਹਾਂਜੀ ਬਾਈ, ਦੂਜੀ ਦੀ ਦੱਸੋ ਜਾਣਕਾਰੀ।
ਇਹ ਬਈ ਸਾਲ ਕੁ ਦੀ ਹੈ ਕੱਟੀ।
ਸਾਲ ਦੀ।
ਹਾਂਜੀ।
ਠੀਕ ਆ। ਥਣ ਚਾਰ ਹੀ ਵੀਰੇ?
ਹਾਂ, ਥਣ ਇਹਦਾ ਵੀ ਪੂਰਾ ਟੌਪ ਦਾ ਮੋਟਾ ਮੋਟਾ ਲੱਗਿਆ ਪਿਆ।
ਲਓ ਜੀ, ਮੋਟਾ ਮੋਟਾ ਥਣ, ਸਹੀ ਗੱਲ ਹੈ। ਤੋਰ ਦੋ ਭਰਾ। ਲਓ ਜੀ। ਲਓ ਜੀ। ਲਿਓ ਜੀ, ਮੋੜ ਲਿਓ। ਮੋਟਾ ਮੋਟਾ ਥਣ ਆ ਭਰਾ। ਪ੍ਰਵੀਨ ਬਾਈ, ਰੇਟ ਇਹਨਾਂ ਦਾ?
ਰੇਟ ਬਾਈ ਫੋਨ ਤੇ ਹੋਊ।
ਰੇਟ ਫੋਨ ਤੇ ਕਰੋਗੇ? ਜੋੜੇ ਦਾ ਜੇ ਕਿਸੇ ਨੇ ਜੋੜਾ ਲੈਣਾ ਫਿਰ ਦੇ ਦੋਗੇ ਹਿਸਾਬ ਨਾਲ?
ਹਾਂ, ਦੇ ਦਿਆਂਗੇ।
ਹੈਂ?
ਦੇ ਦਿਆਂਗੇ।
ਲੋ ਭਰਾ, ਬਾਈ ਕਹਿੰਦਾ ਹਿਸਾਬ ਨਾਲ ਦੇ ਦਾਂਗੇ ਜੇ ਜੋੜਾ ਕਿਸੇ ਨੇ ਲੈਣਾ ਇਕੱਠਾ। ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ ਜੀ, ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। Okay, bye.